ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ Punjab ਦੇ ਵੱਖ-ਵੱਖ ਰੇਲਵੇ ਸਟੇਸ਼ਨਾਂ ਤੇ ਦਿੱਤੇ ਰੇਲ ਰੋਕੋ ਧਰਨੇ ਦੇ ਦੂਜੇ ਦਿਨ ਵੀ ਜਲੰਧਰ ਛਾਉਣੀ ਤੋਂ ਰੇਲ ਆਵਾਜਾਈ ਪੂਰੀ ਤਰ੍ਹਾਂ ਠੱਪ ਰਹੀ। ਕਿਸਾਨਾਂ ਨੇ ਰੇਲਵੇ ਸਟੇਸ਼ਨਾਂ ਤੇ ਗੱਦੇ ਵਿਛਾ ਕੇ ਤੇ ਟੈਂਟ ਲਾ ਕੇ 3 ਰੋਜ਼ਾ ਧਰਨਾ ਦਿੱਤਾ। ਅੱਜ ਲਗਾਤਾਰ ਦੂਜੇ ਦਿਨ ਵੀ ਕਿਸਾਨਾਂ ਨੇ ਆਪਣੀਆਂ ਲਟਕਦੀਆਂ ਮੰਗਾਂ ਨੂੰ ਪੂਰਤੀ ਲਈ ਇਹ ਧਰਨਾ ਦਿੱਤਾ ਹੈ। Bureau report, SMZ news. ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ Punjab ਦੇ ਵੱਖ-ਵੱਖ ਰੇਲਵੇ ਸਟੇਸ਼ਨਾਂ ਤੇ ਦਿੱਤੇ ਰੇਲ ਰੋਕੋ ਧਰਨੇ ਦੇ ਦੂਜੇ ਦਿਨ ਵੀ ਜਲੰਧਰ ਛਾਉਣੀ ਤੋਂ ਰੇਲ ਆਵਾਜਾਈ ਪੂਰੀ ਤਰ੍ਹਾਂ ਠੱਪ ਰਹੀ। ਕਿਸਾਨਾਂ ਨੇ ਰੇਲਵੇ ਸਟੇਸ਼ਨਾਂ ਤੇ ਗੱਦੇ ਵਿਛਾ ਕੇ ਤੇ ਟੈਂਟ ਲਾ ਕੇ 3 ਰੋਜ਼ਾ ਧਰਨਾ ਦਿੱਤਾ। ਅੱਜ ਲਗਾਤਾਰ ਦੂਜੇ ਦਿਨ ਵੀ ਕਿਸਾਨਾਂ ਨੇ ਆਪਣੀਆਂ ਲਟਕਦੀਆਂ ਮੰਗਾਂ ਨੂੰ ਪੂਰਤੀ ਲਈ ਇਹ ਧਰਨਾ ਦਿੱਤਾ ਹੈ। Bureau report, SMZ news. ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ Punjab ਦੇ ਵੱਖ-ਵੱਖ ਰੇਲਵੇ ਸਟੇਸ਼ਨਾਂ ਤੇ ਦਿੱਤੇ ਰੇਲ ਰੋਕੋ ਧਰਨੇ ਦੇ ਦੂਜੇ ਦਿਨ ਵੀ ਜਲੰਧਰ ਛਾਉਣੀ ਤੋਂ ਰੇਲ ਆਵਾਜਾਈ ਪੂਰੀ ਤਰ੍ਹਾਂ ਠੱਪ ਰਹੀ। ਕਿਸਾਨਾਂ ਨੇ ਰੇਲਵੇ ਸਟੇਸ਼ਨਾਂ ਤੇ ਗੱਦੇ ਵਿਛਾ ਕੇ ਤੇ ਟੈਂਟ ਲਾ ਕੇ 3 ਰੋਜ਼ਾ ਧਰਨਾ ਦਿੱਤਾ। ਅੱਜ ਲਗਾਤਾਰ ਦੂਜੇ ਦਿਨ ਵੀ ਕਿਸਾਨਾਂ ਨੇ ਆਪਣੀਆਂ ਲਟਕਦੀਆਂ ਮੰਗਾਂ ਨੂੰ ਪੂਰਤੀ ਲਈ ਇਹ ਧਰਨਾ ਦਿੱਤਾ ਹੈ। Bureau report, SMZ news. ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ Punjab ਦੇ ਵੱਖ-ਵੱਖ ਰੇਲਵੇ ਸਟੇਸ਼ਨਾਂ ਤੇ ਦਿੱਤੇ ਰੇਲ ਰੋਕੋ ਧਰਨੇ ਦੇ ਦੂਜੇ ਦਿਨ ਵੀ ਜਲੰਧਰ ਛਾਉਣੀ ਤੋਂ ਰੇਲ ਆਵਾਜਾਈ ਪੂਰੀ ਤਰ੍ਹਾਂ ਠੱਪ ਰਹੀ। ਕਿਸਾਨਾਂ ਨੇ ਰੇਲਵੇ ਸਟੇਸ਼ਨਾਂ ਤੇ ਗੱਦੇ ਵਿਛਾ ਕੇ ਤੇ ਟੈਂਟ ਲਾ ਕੇ 3 ਰੋਜ਼ਾ ਧਰਨਾ ਦਿੱਤਾ। ਅੱਜ ਲਗਾਤਾਰ ਦੂਜੇ ਦਿਨ ਵੀ ਕਿਸਾਨਾਂ ਨੇ ਆਪਣੀਆਂ ਲਟਕਦੀਆਂ ਮੰਗਾਂ ਨੂੰ ਪੂਰਤੀ ਲਈ ਇਹ ਧਰਨਾ ਦਿੱਤਾ ਹੈ। Bureau report, SMZ news. ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ Punjab ਦੇ ਵੱਖ-ਵੱਖ ਰੇਲਵੇ ਸਟੇਸ਼ਨਾਂ ਤੇ ਦਿੱਤੇ ਰੇਲ ਰੋਕੋ ਧਰਨੇ ਦੇ ਦੂਜੇ ਦਿਨ ਵੀ ਜਲੰਧਰ ਛਾਉਣੀ ਤੋਂ ਰੇਲ ਆਵਾਜਾਈ ਪੂਰੀ ਤਰ੍ਹਾਂ ਠੱਪ ਰਹੀ। ਕਿਸਾਨਾਂ ਨੇ ਰੇਲਵੇ ਸਟੇਸ਼ਨਾਂ ਤੇ ਗੱਦੇ ਵਿਛਾ ਕੇ ਤੇ ਟੈਂਟ ਲਾ ਕੇ 3 ਰੋਜ਼ਾ ਧਰਨਾ ਦਿੱਤਾ। ਅੱਜ ਲਗਾਤਾਰ ਦੂਜੇ ਦਿਨ ਵੀ ਕਿਸਾਨਾਂ ਨੇ ਆਪਣੀਆਂ ਲਟਕਦੀਆਂ ਮੰਗਾਂ ਨੂੰ ਪੂਰਤੀ ਲਈ ਇਹ ਧਰਨਾ ਦਿੱਤਾ ਹੈ। Bureau report, SMZ news. ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ Punjab ਦੇ ਵੱਖ-ਵੱਖ ਰੇਲਵੇ ਸਟੇਸ਼ਨਾਂ ਤੇ ਦਿੱਤੇ ਰੇਲ ਰੋਕੋ ਧਰਨੇ ਦੇ ਦੂਜੇ ਦਿਨ ਵੀ ਜਲੰਧਰ ਛਾਉਣੀ ਤੋਂ ਰੇਲ ਆਵਾਜਾਈ ਪੂਰੀ ਤਰ੍ਹਾਂ ਠੱਪ ਰਹੀ। ਕਿਸਾਨਾਂ ਨੇ ਰੇਲਵੇ ਸਟੇਸ਼ਨਾਂ ਤੇ ਗੱਦੇ ਵਿਛਾ ਕੇ ਤੇ ਟੈਂਟ ਲਾ ਕੇ 3 ਰੋਜ਼ਾ ਧਰਨਾ ਦਿੱਤਾ। ਅੱਜ ਲਗਾਤਾਰ ਦੂਜੇ ਦਿਨ ਵੀ ਕਿਸਾਨਾਂ ਨੇ ਆਪਣੀਆਂ ਲਟਕਦੀਆਂ ਮੰਗਾਂ ਨੂੰ ਪੂਰਤੀ ਲਈ ਇਹ ਧਰਨਾ ਦਿੱਤਾ ਹੈ। Bureau report, SMZ news. ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ Punjab ਦੇ ਵੱਖ-ਵੱਖ ਰੇਲਵੇ ਸਟੇਸ਼ਨਾਂ ਤੇ ਦਿੱਤੇ ਰੇਲ ਰੋਕੋ ਧਰਨੇ ਦੇ ਦੂਜੇ ਦਿਨ ਵੀ ਜਲੰਧਰ ਛਾਉਣੀ ਤੋਂ ਰੇਲ ਆਵਾਜਾਈ ਪੂਰੀ ਤਰ੍ਹਾਂ ਠੱਪ ਰਹੀ। ਕਿਸਾਨਾਂ ਨੇ ਰੇਲਵੇ ਸਟੇਸ਼ਨਾਂ ਤੇ ਗੱਦੇ ਵਿਛਾ ਕੇ ਤੇ ਟੈਂਟ ਲਾ ਕੇ 3 ਰੋਜ਼ਾ ਧਰਨਾ ਦਿੱਤਾ। ਅੱਜ ਲਗਾਤਾਰ ਦੂਜੇ ਦਿਨ ਵੀ ਕਿਸਾਨਾਂ ਨੇ ਆਪਣੀਆਂ ਲਟਕਦੀਆਂ ਮੰਗਾਂ ਨੂੰ ਪੂਰਤੀ ਲਈ ਇਹ ਧਰਨਾ ਦਿੱਤਾ ਹੈ। Bureau report, SMZ news. ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ Punjab ਦੇ ਵੱਖ-ਵੱਖ ਰੇਲਵੇ ਸਟੇਸ਼ਨਾਂ ਤੇ ਦਿੱਤੇ ਰੇਲ ਰੋਕੋ ਧਰਨੇ ਦੇ ਦੂਜੇ ਦਿਨ ਵੀ ਜਲੰਧਰ ਛਾਉਣੀ ਤੋਂ ਰੇਲ ਆਵਾਜਾਈ ਪੂਰੀ ਤਰ੍ਹਾਂ ਠੱਪ ਰਹੀ। ਕਿਸਾਨਾਂ ਨੇ ਰੇਲਵੇ ਸਟੇਸ਼ਨਾਂ ਤੇ ਗੱਦੇ ਵਿਛਾ ਕੇ ਤੇ ਟੈਂਟ ਲਾ ਕੇ 3 ਰੋਜ਼ਾ ਧਰਨਾ ਦਿੱਤਾ। ਅੱਜ ਲਗਾਤਾਰ ਦੂਜੇ ਦਿਨ ਵੀ ਕਿਸਾਨਾਂ ਨੇ ਆਪਣੀਆਂ ਲਟਕਦੀਆਂ ਮੰਗਾਂ ਨੂੰ ਪੂਰਤੀ ਲਈ ਇਹ ਧਰਨਾ ਦਿੱਤਾ ਹੈ। Bureau report, SMZ news.